ਐਸਜੀਪੀਸੀ ਦੇ ਪ੍ਰਧਾਨ ਦੀ ਅਹੁਦੇਦਾਰਾਂ ਦੀ ਚੋਣ ਹੋਈ ਹੈ ਔਰ ਉਸ ਤੋਂ ਬਾਅਦ ਕੀ ਪਰਿਸਥਿਤੀਆਂ ਨੇ, ਕੀ ਉਹ ਕੋਈ ਡਿਫਰੈਂਸ ਕ੍ਰੀਏਟ ਕਰ ਸਕਦੀਆਂ ਨੇ ਜਾਂ ਨਹੀਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੱਲ ਨੂੰ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਪ੍ਰਧਾਨ ਚੁਣ ਲਏ ਗਏ। ਅਜੇ ਤੱਕ ਇਹ ਸਵਾਲ ਖੜਿਆ ਹੈ ਕਿ ਕੀ ਇਹ ਪ੍ਰਧਾਨਗੀ ਦੀ ਚੋਣ ਕੋਈ ਡਿਫਰੈਂਸ ਕ੍ਰੀਏਟ ਕਰ ਸਕਦੀ ਹੈ ਐਸਜੀਪੀਸੀ ਵਿੱਚ ਕਿ ਨਹੀਂ, ਜਾਂ ਇਹਨੂੰ ਇੰਨੇ ਧਿਆਨ ਨਾਲ ਕਿਉਂ ਵਾਚਿਆ ਜਾਂਦਾ ਹੈ?
ਦੇਖੋ, ਪਤਾ ਕੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਜੀ। ਔਰ ਇਹਦੇ ਉੱਤੇ ਵਿਖਪ ਪੱਧਰ ਦੇ ਉੱਤੇ ਨਿਗਾਹਾਂ ਹੁੰਦੀਆਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੀ ਮੋਢਿਆਂ ਦੇ ਉੱਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ, ਤਖਤਾਂ ਦੇ ਜਥੇਦਾਰਾਂ ਦੀ ਸੇਵਾ, ਹੈੱਡ ਗ੍ਰੰਥੀਆਂ ਦੀ ਸੇਵਾ, ਗੁਰਦੁਆਰਿਆਂ ਦੀ ਰੱਖ ਰਖਾਵ, ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਹੈ। ਜਿਹੜੇ ਸਿੱਖ ਮਿਸ਼ਨਰੀ ਸਕੂਲ ਹੈ, ਕਾਲਜ ਹੈ, ਉਹ ਵੀ ਇਹ ਚਲਾਉਂਦੇ ਨੇ। ਸੋ ਇੱਕ ਐਸਜੀਪੀਸੀ ਇੱਕ ਬਹੁਤ ਵੱਡਾ ਅਦਾਰਾ ਹੈ। ਦੇਖਿਆ ਜਾਵੇ ਤੇ ਜਿੰਨਾ ਸਿੱਖਾਂ ਦੇ ਜਿੰਨੇ ਵੀ ਕੰਮ ਮਿਸ਼ਨਰੀ ਦੇ ਆ, ਉਹ ਕੰਮ ਐਸਜੀਪੀਸੀ ਦੇ ਮੋਢਿਆਂ ਦੇ ਉੱਤੇ ਹੁੰਦੇ ਆ, ਜਿਨ੍ਹਾਂ ਨੂੰ ਉਹਨਾਂ ਨੇ ਸਿੱਖਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਔਰ ਉਹਨਾਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਦੇ ਛਕਾਣ ਦੇ ਨਾਲ ਔਰ ਖਾਲਸਾ ਪੰਥ ਦੇ ਨਾਲ ਜੋੜਨ ਦੀ ਜ਼ਿੰਮੇਵਾਰੀ। ਲੇਕਿਨ ਇਸ ਜਿਹੜਾ ਮੌਜੂਦਾ ਦੌਰ ਚੱਲ ਰਿਹਾ, ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਵਾ, ਉਹਦੇ ਉੱਤੇ ਰਾਜਨੀਤਿਕ ਦਖਲਅੰਦਾਜ਼ੀ ਉਹਦੇ ਵਿੱਚ ਜ਼ਿਆਦਾ ਹੈ। ਕਿਵੇਂ ਜ਼ਿਆਦਾ ਹੈਗੀ ਹੈ ਕਿ ਇਸ ਟਾਈਮ ਅਕਾਲੀ ਦਲ ਬਾਦਲ ਦਾ ਪੂਰਨ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ। ਅੱਛਾ, ਹੁਣ ਲੰਬੇ ਟਾਈਮ ਤੋਂ, 14 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਚੋਣ ਨਹੀਂ ਹੋਈ ਹੈ। ਜਿਹੜੇ 2011 ਚ ਮੈਂਬਰ ਸੀ, ਉਹੀ ਮੈਂਬਰ ਅੱਜ ਚੱਲੇ ਆ। 2011 ਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਪੰਜਾਬ ਦੇ ਵਿੱਚ ਗਠਬੰਧਨ ਦੀ ਸਰਕਾਰ ਸੀ। ਕੇਂਦਰ ਦੇ ਵਿੱਚ ਇਹੀ ਲੀਡਰ ਸੀ, ਜਿਹੜੇ ਮੌਜੂਦਾ ਲੀਡਰਸ਼ਿਪ ਹੈਗੀ ਹੈ, ਜੇਪੀ ਨੱਡਾ ਵੀ ਹੁੰਦੇ ਸੀ, ਰਾਜਨਾਥ ਸਿੰਘ ਵੀ ਹੁੰਦੇ ਸੀ। ਉਹੀ ਲੀਡਰਸ਼ਿਪ ਜਿਹੜੀ ਹੈ, ਉਹ ਉਸੇ ਲੀਡਰਸ਼ਿਪ ਨਾਲ ਗਠਬੰਧਨ ਅਕਾਲੀ ਦਲ ਦਾ ਸੀ। ਔਰ 2011 ਤੋਂ ਬਾਅਦ ਅਕਾਲੀ ਦਲ ਬਾਦਲ ਵੱਲੋਂ ਇਸ ਦਾ ਉਪਰਾਲਾ ਕੋਈ ਨਹੀਂ ਕੀਤਾ ਗਿਆ ਬਈ ਇਸ ਦੀ ਚੋਣ ਜਿਹੜੀ ਹੈ ਜਨਰਲ ਕਰਵਾਈ ਜਾਵੇ। ਉਹੀ ਜਿਹੜੇ ਮੈਂਬਰ ਜਿੱਤੇ ਆ, ਉਹ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣਦੇ ਨੇ ਤੇ ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਉਹ ਜਿਹੜੇ ਮੈਂਬਰ ਨੇ ਸਾਰੇ, ਉਹ ਜ਼ਿਆਦਾਤਰ ਮੈਂਬਰ ਅਕਾਲੀ ਦਲ ਬਾਦਲ ਦੀ ਟਿਕਟ ਤੇ ਜਿੱਤੇ ਹੋਏ ਆ, ਅਕਾਲੀ ਦਲ ਬਾਦਲ ਦੀ ਹਮਾਇਤ ਨਾਲ ਜਿੱਤੇ ਹੋਏ ਆ। ਇਸ ਕਰਕੇ ਬਾਦਲ ਦਲ ਦਾ ਜਿਹੜਾ ਵੀ ਲੀਡਰ ਹੈਗਾ, ਉਹਨੂੰ ਹਮਾਇਤ ਮਿਲਦੀ ਹੈ। ਦੂਜੀ ਜਿਹੜੀ ਇੱਕ ਗੱਲ ਹੈਗੀ ਹੈ ਕਿ ਇੱਥੇ ਸ਼ਲਾਘਾ ਕਰਨੀ ਵੀ ਬਣਦੀ ਹੈ ਕਿ ਜਿਵੇਂ ਲੱਗ ਰਿਹਾ ਸੀ 2 ਦਸੰਬਰ ਤੋਂ ਬਾਅਦ, ਅੱਜ 1 ਸਾਲ ਹੋਣ ਜਾ ਰਿਹਾ, ਕਿ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਜਿਹੜਾ ਵਾ ਡੈਂਟ ਪੈ ਗਿਆ, ਅਕਾਲੀ ਦਲ ਬਾਦਲ ਨੂੰ ਬਹੁਤ ਵੱਡਾ ਡੈਂਟ ਪੈ ਗਿਆ, ਇਹਦਾ ਖੜੇ ਹੋਣਾ ਬੜਾ ਔਖਾ ਜਿਹਾ ਲੱਗ ਰਿਹਾ ਸੀਗਾ। ਇੱਕ ਮਾਹੌਲ ਪੂਰੇ ਵਿਖਬ ਦੇ ਵਿੱਚ ਅਕਾਲੀ ਦਲ ਬਾਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਟੀਮ ਦੇ ਖਿਲਾਫ ਬਣ ਗਿਆ ਸੀ। ਲੇਕਿਨ ਹਰਜਿੰਦਰ ਸਿੰਘ ਧਾਮੀ ਨੂੰ ਗਾਂਹ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਇੱਕ ਮੈਨੇਜਮੈਂਟ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੈ, ਉਹਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਇੱਕ ਵਾਪਸੀ ਜਿਹੜੀ ਹੈ ਕੀਤੀ ਹੈ ਪਿਛਲੀ, ਦੇਖੋ ਤੁਸੀਂ ਬੀਬੀ ਜਗੀਰ ਕੌਰ ਦੇ ਵੇਲੇ ਕਿੰਨੀਆਂ ਸੀ ਵੋਟਾਂ, ਹੁਣ ਸਿੱਧੀਆਂ 18 ਐਂਟੀ ਵੋਟਾਂ ਪਈਆਂ, 33 ਤੋਂ 18 ਆ ਗਏ, ਯਾਨੀ 15 ਬੰਦੇ ਹੋਰ ਐਸਜੀਪੀਸੀ ਦੇ ਬਾਦਲ ਧੜੇ ਨਾਲ ਜਾ ਕੇ ਜੁੜ ਗਏ।
33 ਤੋਂ 18।
ਸੋ ਮੈਂ ਇਹ ਕਹਿਣ ਦਾ ਮੇਰਾ ਮਕਸਦ ਹੈਗਾ ਸਾਹਿਬ ਸਿੰਘ ਜੀ ਕਿ ਹਜੇ ਐਸਜੀਪੀਸੀ ਦੇ ਮੈਂਬਰ ਜਿਹੜੇ ਆ ਉਹ ਹਜੇ ਵੀ ਜਿਹੜੇ ਉਸ ਵੇਲੇ 2011 ਚ ਜਿੱਤੇ ਸੀ, ਉਹ ਅੱਜ ਵੀ ਜਿਹੜੇ ਆ ਉਹ ਬਾਦਲ ਦੇ ਪ੍ਰਤੀ ਉਹਨਾਂ ਦਾ ਵਿਸ਼ਵਾਸ ਕਾਇਮ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਸ ਕਰਕੇ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਹਜੇ ਵੀ ਆਪਣੇ ਨਾਲ ਜੋੜ ਕੇ ਰੱਖਿਆ ਹੋਇਆ। ਇਹਨੂੰ ਮੈਨੇਜਮੈਂਟ ਕਹਿ ਲਈਏ, ਇਹਨੂੰ ਪੁਰਾਣੀਆਂ ਜਿਹੜੀਆਂ ਆਪਣੀਆਂ ਰਿਸ਼ਤੇ ਹੁੰਦੇ ਆ ਵੀ ਠੀਕ ਹੈ 11 ਤੋਂ ਆਪਾਂ ਤੁਹਾਨੂੰ ਹਜੇ ਚੱਲਦੇ ਆ ਰਹੇ ਆ। ਦੂਜਾ ਹਜੇ ਕਿਉਂਕਿ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ ਉਹ ਇਸ ਤਾਕ ਦੇ ਵਿੱਚ ਹੈਗਾ, ਇਸ ਪੱਖੋਂ ਜ਼ੋਰ ਲਾ ਰਿਹਾ ਕਿ ਸਿੱਖਾਂ ਦੇ ਜਿਹੜੇ ਲੋਕਤੰਤਰਿਕ ਅਧਿਕਾਰ ਹੈ, ਜਿਹੜੀ ਸਾਡੀ ਮਿੰਨੀ ਪਾਰਲੀਮੈਂਟ ਹੈ, ਇਹਦੀ ਚੋਣ ਹੋਣੀ ਚਾਹੀਦੀ ਹੈ। ਵੀ ਐਸਜੀਪੀਸੀ ਦੀ ਇੱਕ ਵਾਰੀ ਜਨਰਲ ਚੋਣ ਹੋਣੀ ਚਾਹੀਦੀ ਹੈ। ਇਹ ਤਾਂ ਕਿਤੇ ਵੀ ਨਹੀਂ ਹੈਗਾ ਕਿ 14 ਸਾਲ ਤੁਸੀਂ ਚੋਣ ਹੀ ਨਾ ਹੋਣ ਦਿਓ। ਤੇ ਉਹ ਇਸ ਕਰਕੇ ਜ਼ੋਰ ਲਗਾ ਰਹੇ ਆ, ਜਨਰਲ ਚੋਣ ਦੇ ਵਿੱਚ ਕੌਣ ਅੱਗੇ ਨਿਕਲ ਕੇ ਆਊਗਾ ਉਹ ਬਾਅਦ ਦੀ ਗੱਲ ਹੈ। ਲੇਕਿਨ ਇਹ ਸਾਫ਼ ਦਿਖ ਰਿਹਾ ਸੀ ਕਿ ਹਰਜਿੰਦਰ ਸਿੰਘ ਧਾਮੀ ਮਜ਼ਬੂਤ ਚਿਹਰਾ, ਜਿਨ੍ਹਾਂ ਨੇ ਗਿਆਨੀ ਰਘਬੀਰ ਸਿੰਘ ਨੂੰ ਵੀ ਮਨਾ ਲਿਆ, ਜਿਨ੍ਹਾਂ ਨੇ ਬਾਕੀ ਵੀ ਜਿਹੜੇ ਆ ਉਹਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਨਾਲ ਬਰਾਬਰ ਲੈ ਆਂਦਾ, ਉਹਨਾਂ ਨੂੰ ਵੀ ਦੁਬਾਰਾ ਤੁਹਾਡੇ ਸਾਹਮਣੇ ਜਥੇਦਾਰ ਕੁਲਦੀਪ ਸਿੰਘ ਗੜਗਾ ਜੀ ਦੀ ਦੁਬਾਰਾ ਤਾਜਪੋਸ਼ੀ ਕਰਵਾਈ ਗਈ, ਨਿਹੰਗ ਸਿੰਘ ਜਥੇਬੰਦੀਆਂ 96 ਕਰੋੜੀ ਬਾਬਾ ਬਲਵੀਰ ਸਿੰਘ ਵੱਲੋਂ ਉਹਨਾਂ ਨੂੰ ਮਾਨਤਾ ਦਿੱਤੀ ਗਈ, ਪ੍ਰਮਾਣਤਾ ਦਿੱਤੀ ਗਈ। ਇਹ ਸਾਰਾ ਕੁਝ ਇੱਕ ਸੈੱਟ ਡਿਸਾਈਡ, ਧਾਮੀ ਦੀਆਂ ਬਹੁਤ ਮਿਹਨਤਾਂ ਹੈਗੀਆਂ, ਇਹ ਉਹਦੇ ਸਦਕਾ ਜਿਹੜੇ ਆ ਧਾਮੀ ਨੂੰ ਹੀ ਬਾਦਲ ਦਲ ਨੇ ਫਿਰ ਪੇਸ਼ ਕੀਤਾ ਤੇ ਉਹਨਾਂ ਨੂੰ ਉਹਦੇ ਲਈ ਉਮੀਦਵਾਰ ਬਣਾਇਆ, ਉਹ ਜਿੱਤ ਗਏ, ਆਸਾਨੀ ਨਾਲ ਜਿੱਤ ਗਏ, ਉਮੀਦ ਵੀ ਸੀਗੀ ਜਿੱਤ ਵੀ ਜਾਣਗੇ।
ਡਾਕਟਰ ਸਾਹਿਬ, ਜੇ ਬੀਤੇ ਸਾਲ ਵਾਲੀ ਪਰਿਸਥਿਤੀਆਂ ਦੁਬਾਰਾ ਹੁੰਦੀਆਂ, ਬੀਬੀ ਜਗੀਰ ਕੌਰ ਦੁਬਾਰਾ ਚੋਣ ਮੈਦਾਨ 'ਚ ਹੁੰਦੇ, ਕੀ ਕੋਈ ਫਰਕ ਪੈਣਾ ਸੀ? ਜੇ ਪਹਿਲਾਂ 33 ਜਿੱਤੇ, ਕੀ ਐਤਕੀ ਵੱਧ ਜਿੱਤ ਸਕਦੇ ਸੀ?
ਨਹੀਂ ਜਿੱਤ ਸਕਦੇ ਸੀ। ਕਾਰਨ ਇਹ ਹੈਗਾ ਕਿ ਜਿਹੜਾ ਹਜੇ ਲੋਕਾਂ ਹੁੰਦਾ ਕੀ ਹੈ, ਜਿਹਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦੀ ਉਹ ਅਕਾਲੀ ਦਲ ਹਮੇਸ਼ਾ ਤਾਕਤਵਰ ਰਹਿੰਦਾ ਹੈ। ਉਹਨੇ ਹੀ ਅਕਾਲੀ ਦਲ ਨੇ ਜਿੰਦਾ ਰਹਿਣਾ, ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰ ਲਓ। ਅੱਜ ਸਿਮਰਨਜੀਤ ਸਿੰਘ ਮਾਨ ਦੇ ਕੋਲ ਐਸਜੀਪੀਸੀ ਚਲੇ ਜੇ ਤੇ ਸਿਮਰਨਜੀਤ ਸਿੰਘ ਮਾਨ ਤਾਕਤਵਰ ਹੋ ਜਾਏਗਾ। ਅੱਜ ਪੁਨਰ ਸੁਰਜੀਤ ਅਕਾਲੀ ਦਲ ਦੇ ਕੋਲੇ ਐਸਜੀਪੀਸੀ ਚੱਲ ਜੇ, ਉਹ ਤਾਕਤਵਰ ਹੋ ਜਾਏਗਾ। ਪਿਛਲੇ ਇੱਕ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਅਕਾਲੀ ਦਲ ਬਾਦਲ ਦੀ ਹੀ ਸਰਪ੍ਰਸਤੀ 'ਚ ਚੱਲ ਰਹੀ ਹੈ। ਆਪਾਂ ਸਿੱਧੇ ਤੌਰ ਤੇ ਕਹਿ ਲਈਏ ਵੀ ਅਕਾਲੀ ਦਲ ਬਾਦਲ ਹੀ ਜਿਹੜਾ ਵਾ ਸੁਖਬੀਰ ਸਿੰਘ ਬਾਦਲ ਦੀ ਸਰਪ੍ਰਸਤੀ 'ਚ ਚੱਲ ਰਹੀ ਹੈ। ਇਸ ਕਰਕੇ ਉਹਨਾਂ ਦਾ ਤਾਕਤਵਰ ਉਹਨਾਂ ਨੇ ਰਹਿਣਾ ਹੀ ਹੈ, ਕਿਉਂਕਿ ਐਸਜੀਪੀਸੀ ਇੱਕ ਧਰਮ ਦਾ ਇਹੋ ਜਿਹਾ ਰਸਤਾ ਹੈਗਾ ਜਿਹਦੇ ਨਾਲ ਰਾਜਨੀਤਿਕ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹਮੇਸ਼ਾ ਵਾਧਾ ਲੈਂਦੇ ਆ। ਹੁਣ ਤੁਸੀਂ ਦੇਖੋ ਸ਼੍ਰੀ ਦਰਬਾਰ ਸਾਹਿਬ ਹੈ, ਗੁਰਬਾਣੀ ਦਾ ਪ੍ਰਚਾਰ ਹੈ ਜਿਹੜਾ ਉੱਥੋਂ ਹੁੰਦਾ ਹੈ, ਗੁਰਬਾਣੀ ਦਾ ਕੀਰਤਨ ਹੈਗਾ, ਉਹਨਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਪੀਟੀਸੀ ਦੇ ਰਾਹੀਂ ਹੀ ਪ੍ਰਸਾਰ ਹੋ ਰਿਹਾ ਵਾ। ਔਰ ਜਿੰਨੇ ਐਸਜੀਪੀਸੀ ਦੇ ਮੈਂਬਰ ਹੈਗੇ ਆ, ਕਾਫੀ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਮੈਂਬਰ ਹੈਗੇ। ਜਥੇਦਾਰ ਧਾਮੀ ਖੁਦ ਅਕਾਲੀ ਦਲ ਦੀ ਕਾਰਜਕਾਰਨੀ ਦੇ ਵਰਕਿੰਗ ਕਮੇਟੀ ਦੇ ਮੈਂਬਰ ਹੈ। ਹੁਣ ਰਘੁਜੀਤ ਸਿੰਘ ਵਿਰਕ ਜਿਹੜੇ ਆ, ਉਹ ਵੀ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਹੈਗੇ। ਇਸ ਕਰਕੇ ਮੈਨੂੰ ਜੋ ਲੱਗਦਾ ਹੈ ਕਿ ਉਹ ਅਕਾਲੀ ਦਲ ਵਾਲੇ ਹੀ ਲੀਡਰ ਜਿਹੜੇ ਆ, ਉਹ ਐਸਜੀਪੀਸੀ 'ਚ ਹੈਗੇ ਆ। ਇਸ ਕਰਕੇ ਐਸਜੀਪੀਸੀ ਜਿਹੜੀ ਆ, ਉਹ ਅਕਾਲੀ ਦਲ ਨੂੰ ਮਜ਼ਬੂਤ ਕਰਦੀ ਹੈ। ਲੇਕਿਨ ਜਿਹਦੇ ਹੇਠਾਂ ਐਸਜੀਪੀਸੀ ਆਏਗੀ, ਮਜ਼ਬੂਤ ਉਹਨੇ ਰਹਿਣਾ। ਮਾਸਟਰ ਤਾਰਾ ਸਿੰਘ ਦੇ ਹੇਠਾਂ ਐਸਜੀਪੀਸੀ ਸੀ, ਉਹ ਪ੍ਰਧਾਨ ਰਹੇ, ਬਹੁਤ ਮਜ਼ਬੂਤ ਰਹੇ। ਗੁਰਚਰਨ ਸਿੰਘ ਟੌਹੜਾ ਬੜੇ ਆਪਣੇ ਟਾਈਮ ਦੇ ਉੱਤੇ ਮਜ਼ਬੂਤ ਰਹੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਠੀਕ ਹੈ, ਗੁਰਚਰਨ ਸਿੰਘ ਟੌਹੜਾ ਦੀ ਆਪਣੀ ਵਿਚਾਰਧਾਰਾ ਸੀ ਕਿ ਮੈਂ ਧਰਮ ਦੇ ਉੱਤੇ ਚੱਲਣਾ, ਮੈਂ ਧਰਮ ਦੇ ਰਸਤੇ ਤੇ ਚੱਲਣਾ, ਮੈਂ ਰਾਜਨੀਤਿਕ ਜਿਹੜਾ ਉਧਰਲੇ ਪਾਸੇ ਹਜੇ ਨਹੀਂ ਆਪਣਾ ਧਿਆਨ ਰੱਖਣਾ। ਤੇ ਇਸ ਕਰਕੇ ਜਿਹੜੇ ਵੀ ਅਕਾਲੀ ਦਲ ਨੇ ਐਸਜੀਪੀਸੀ ਦੇ ਉੱਤੇ ਨਾਲ ਕਾਬਜ ਰਹੇ ਨੇ, ਉਹ ਰਾਜਨੀਤੀ 'ਚ ਵੀ ਸਫਲਤਾ ਉਹਨਾਂ ਨੂੰ ਹੀ ਮਿਲਣੀ ਹੈ, ਕਿਉਂਕਿ ਦੋਨਾਂ ਪਾਸੇ ਮੈਂਬਰ ਜਿਹੜੇ ਆ, ਉਹ ਵੀ ਰਾਜਨੀਤਿਕ ਵੀ ਆ, ਉਹ ਧਾਰਮਿਕ ਵੀ ਆ।
ਡਾਕਟਰ ਸਾਹਿਬ, ਲੰਘੇ ਦਿਨੀਂ ਇੱਕ ਗੱਲ ਚੱਲੀ ਸੀ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਆਪਣੇ ਹੀ ਲੀਡਰ ਸਥਿਰ ਨਹੀਂ ਹੈ ਜਾਂ ਇਕੱਠੇ ਨਹੀਂ ਹੈ। ਇਹ ਖਾਸ ਤੌਰ ਦੇ ਉੱਤੇ ਜਦੋਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਦੋਂ ਉਮੀਦਵਾਰ ਐਲਾਨਣਾ ਸੀਗਾ, ਉਹ ਐਂਡ ਮੌਕੇ ਤੱਕ ਨਹੀਂ ਐਲਾਨਿਆ ਗਿਆ ਤੇ ਇਲਜ਼ਾਮ ਇਹ ਲੱਗਿਆ ਕਿ ਇਹ ਆਪ ਹੀ ਇੰਨੇ ਇਨਬੈਲੈਂਸਡ ਆ ਕਿ ਇਹਨਾਂ ਨੇ ਕੋਈ ਉਮੀਦਵਾਰ ਨਹੀਂ ਐਲਾਨਿਆ ਜਾਂ ਐਲਾਨ ਨਹੀਂ ਸਕੇ।
ਦੇਖੋ, ਇਦਾਂ ਹੈ ਕਿ ਸਭ ਤੋਂ ਵੱਡੀ ਗੱਲ, ਸਾਹਿਬ ਸਿੰਘ ਜੀ, ਇਹ ਹੈਗੀ ਹੈ ਕਿ ਇਹ ਜਿੰਨੇ ਮੈਂਬਰ ਹੈਗੇ ਆ, ਅਜੇ ਤੱਕ ਇਹਨਾਂ ਚੋਂ ਕਿਸੇ ਨੇ ਆਪਣੇ ਆਪ ਨੂੰ ਪਹਿਲੀ ਕਤਾਰ ਦਾ ਲੀਡਰ ਬਣਾਇਆ ਨਹੀਂ ਹੈ। ਹਜੇ ਤੱਕ ਇਹ ਹੁਕਮ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਲੈਂਦੇ ਰਹੇ ਆ। ਹੁਕਮ ਲੈਣ ਦੀ ਆਦਤ ਪਈ ਆ, ਹਜੇ ਹੁਕਮ ਦੇਣ ਦੀ ਆਦਤ ਨਹੀਂ ਪਈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਵਾਂਗੂ ਹੁਕਮ ਕਿਵੇਂ ਕਰਨੇ ਆ, ਥੱਲੜੇ ਦੇ ਲੀਡਰਾਂ ਨੂੰ ਕਿਵੇਂ ਚਲਾਉਣਾ। ਹਜੇ ਉਧਰਲੇ ਪਾਸੇ ਚੱਲੇ ਨਹੀਂ, ਉਹਦੇ ਪਾਸੇ ਤਜਰਬਾ ਵੀ ਹੈ ਨਹੀਂਗਾ। ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਤਜਰਬਾ 2002 ਤੋਂ ਚੱਲਦਾ ਆ ਰਿਹਾ, 23 ਸਾਲ ਦਾ ਤਜਰਬਾ ਹੈ ਕਿ ਮੈਂ ਥੱਲੇ ਵਾਲੇ ਲੀਡਰਸ ਨੂੰ ਹੁਕਮ ਕਿਵੇਂ ਦੇਣੇ ਆ, ਅਗਰ ਇੱਕ ਲੀਡਰ ਖੜਾ ਹੁੰਦਾ, ਇਹਨੂੰ ਡਾਊਨ ਕਰਨ ਲਈ ਮੈਂ ਦੂਜਾ ਲੀਡਰ ਕਿਵੇਂ ਤਾਕਤਵਰ ਬਣਾਉਣਾ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਕਲਾ 'ਚ ਨਿਪੁੰਨ ਹੈਗੇ ਆ। ਹਜੇ ਇਹਨਾਂ ਕੋਲ ਤਾਕਤ ਨਹੀਂ ਹੈਗੀ, ਪੁਨਰ ਸੁਰਜੀਤ ਅਕਾਲੀ ਦਲ ਕੋਲ ਤਾਕਤ ਨਹੀਂ ਹੈਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਵੇਗੀ, ਕੌਣ ਉਸ ਚੋਣ ਦੇ ਵਿੱਚ ਅੱਗੇ ਜਿੱਤੇਗਾ ਜਨਰਲ ਚੋਣ ਦੇ ਵਿੱਚ, ਉਸ ਤੋਂ ਬਾਅਦ ਤਾਕਤ ਜਿਹੜੀ ਆ ਉਹ ਕਿਹੜੇ ਧੜੇ ਕੋਲ ਜਾਂਦੀ ਆ, ਫਿਰ ਪਤਾ ਲੱਗੇਗਾ। ਹਜੇ ਤਾਂ ਤਾਕਤ ਹੀ ਨਹੀਂ ਮਿਲੀ ਉਹਨਾਂ ਨੂੰ। ਹਜੇ ਤਾਂ ਉਹ ਹੈਗੇ ਆ ਕਿ ਉਹ ਤਾਕਤ ਲਾਉਂਦੇ ਪਏ ਆ ਵੀ ਕਿਸੇ ਤਰੀਕੇ ਐਸਜੀਪੀਸੀ ਦੀਆਂ ਚੋਣਾਂ ਹੋ ਜਾਣ। ਜਿਹੜੇ 14 ਸਾਲਾਂ ਤੋਂ ਚੱਲੇ ਆ ਰਹੇ ਆ ਮੈਂਬਰ, ਉਹੀ ਲਗਾਤਾਰ ਚੱਲੇ ਆ ਰਹੇ ਆ। ਨਵੇਂ ਮੈਂਬਰ ਆਉਣ, ਨਵੇਂ ਚਿਹਰੇ ਆਉਣ, ਉਹਨਾਂ ਨਾਲ ਜਿਹੜਾ ਉਹਨਾਂ ਪੱਖੀ ਜਿਹੜੀ ਹੈ ਦੁਬਾਰਾ ਗੁਰਦੁਆਰਿਆਂ ਦੇ ਵਿੱਚ ਚੋਣਾਂ ਹੋਣ, ਲੋਕਾਂ 'ਚ ਇੱਕ ਮਾਹੌਲ ਬਣੇ। ਹਜੇ ਤੱਕ ਤਾਂ ਉਹ ਮੌਕਾ ਹੀ ਨਹੀਂ ਆਇਆ, ਹਜੇ ਤੱਕ ਤਾਂ ਮੌਕਾ ਹੀ ਨਹੀਂ ਆਇਆ। ਮੌਕਾ ਆਊਗਾ ਫੇਰ ਹੋਣਾ। ਦੂਜੀ ਜਿਹੜੀ ਗੱਲ ਹੈ ਪ੍ਰਧਾਨਗੀ ਨੂੰ ਲੈ ਕੇ, ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੇ ਉੱਧਰੋਂ ਸਿੱਧੇ ਕਹਿ ਦਿੱਤਾ ਕਿ ਮੈਂ ਰਾਜਨੀਤਿਕ ਚੋਣ ਜ਼ਿੰਦਗੀ 'ਚ ਨਹੀਂ ਲੜਨੀ, ਬਈ ਸਾਡੇ ਜਿਹੜਾ ਹੋਊਗਾ ਬਈ ਉਹ ਰਾਜਨੀਤਿਕ ਤੌਰ ਦੇ ਉੱਤੇ ਚੋਣਾਂ ਨਹੀਂ ਲੜੂਗਾ। ਤੇ ਇਸ ਦਾ ਮਤਲਬ ਹਜੇ ਹੈਗਾ ਉਹਨਾਂ ਦੇ ਸਿਧਾਂਤ ਤਾਂ ਬਣ ਗਏ ਆ, ਲੇਕਿਨ ਉਸ ਸਿਧਾਂਤਾਂ ਨੂੰ ਜਿਹੜਾ ਵਾ ਅੱਗੇ ਕਿਵੇਂ ਲੈ ਕੇ ਜਾਣਾ, ਪਿੱਛੋਂ ਕੋਈ ਆਕਸੀਜਨ ਮਿਲੂਗੀ, ਕੋਈ ਖੜਾ ਕਰੂਗਾ, ਕੋਈ ਲੱਗੇਗਾ ਕਿ ਐਸਜੀਪੀਸੀ ਦੀਆਂ ਚੋਣਾਂ ਕਰਾਉਣੀਆਂ ਜਾਂ ਹੋਰ ਕਰਨਾ, ਫੇਰ ਹੀ ਹੋਊਗਾ। ਹਜੇ ਤੱਕ ਤਾਕਤਾਂ ਹੀ ਜਿਹੜੀਆਂ ਉਹ ਬਾਦਲ ਪਰਿਵਾਰ ਦੇ ਹੱਥ ਹੈ।
ਪਰ ਜਦੋਂ ਅਸੀਂ ਪ੍ਰਧਾਨ ਦੀ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੀ, ਇੱਕ ਫਸਟ ਕਲਾਸ ਲੀਡਰਸ਼ਿਪ ਤਾਂ ਉਹਨਾਂ ਨੂੰ ਉਦੋਂ ਹੀ ਮਿਲ ਗਈ ਸੀ ਜਦੋਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀ। ਫਿਰ ਹੁਣ ਕੀ ਉਡੀਕਿਆ ਜਾ ਰਿਹਾ, ਕੀ ਲੱਭਿਆ ਜਾ ਰਿਹਾ?
ਦੇਖੋ, ਇਦਾਂ ਹੁੰਦਾ ਸਾਹਿਬ ਸਿੰਘ ਜੀ ਕਿ ਗੱਲ ਹੁੰਦੀ ਹੈ ਕਿ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਇਹ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਜ਼ਰੂਰ ਉਹਨਾਂ ਦੇ ਨਾਲ ਇੱਕ ਧੜੇ ਦੇ ਲੋਕ ਜੁੜ ਚੁੱਕੇ ਹੋਏ ਨੇ, ਉਹਨਾਂ ਦਾ ਧੜਾ ਮਜ਼ਬੂਤ ਹੋ ਚੁੱਕਾ ਹੋਇਆ, ਲੇਕਿਨ ਧੜੇ ਨੂੰ ਮਜ਼ਬੂਤੀ ਦੇ ਵਿੱਚ ਤੁਹਾਡੇ ਸਾਰਿਆਂ ਦੀ ਆਪਸ 'ਚ ਵਿਚਾਰਧਾਰਾ ਵੀ ਮਿਲਦੀ ਹੋਣੀ ਚਾਹੀਦੀ ਹੈ, ਤੁਹਾਡੀ ਪਾਵਰ ਵੀ ਸੈਂਟਰਲਾਈਜ਼ ਹੋਣੀ ਚਾਹੀਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਇਸ ਕਰਕੇ ਇੰਨੀ ਦੇਰ ਕਾਮਯਾਬ ਰਿਹਾ, ਉਹਨਾਂ ਕੋਲ ਪਾਵਰ ਜਿਹੜੀ ਉਹ ਸੈਂਟਰਲਾਈਜ਼ ਹੈ, ਉਹ ਇੱਕ ਇੱਕ ਡਿਸੀਜਨ ਆਪ ਲੈਣ ਵਾਲੇ ਆ। ਹਾਂਜੀ, ਬਦਲਣਾ ਬਦਲ ਦਿਓ, ਲਾਣਾ ਲਾ ਦਿਓ, ਜ਼ਿਲ੍ਹਾ ਪ੍ਰਧਾਨ ਬਦਲਣਾ ਬਦਲ ਲਓ, ਉਹਨਾਂ ਨੇ ਕਿਸੇ ਨੂੰ ਪੁੱਛਣਾ ਨਹੀਂ ਹੈ। ਇੱਥੇ ਤੁਸੀਂ ਫੈਸਲਾ ਲੈ ਹੀ ਨਹੀਂ ਸਕਦੇ ਇਕੱਲੇ, ਇੱਥੇ ਤੁਹਾਨੂੰ ਫੈਸਲਾ ਲੈਣਾ ਸਾਰਿਆਂ 'ਚ ਮਿਲ ਕੇ, ਤੇ ਜਦੋਂ ਸਾਰਿਆਂ 'ਚ ਮਿਲ ਕੇ ਲੈਣਾ ਤੇ ਹੁਣ ਰੱਖੜਾ ਪਰਿਵਾਰ ਆਪਣੀ ਜਿਹੜੇ ਹੋਰ ਪਾਸੇ ਹੈਗਾ ਕਿ ਅਸੀਂ ਆਪਣੇ ਹਿਸਾਬ ਨਾਲ ਚੱਲਣਾ ਹੈਗਾ ਵਾ, ਅਸੀਂ ਜਿਹੜੇ ਮੋਡਰੇਟ ਸਿੱਖ ਹੈਗੇ ਆ, ਸਾਨੂੰ ਅਕਾਲੀ ਦਲ ਦੀ ਪ੍ਰਧਾਨਗੀ ਮਿਲਣੀ ਚਾਹੀਦੀ ਹੈ। ਇਯਾਲੀ ਦੀਆਂ ਆਪਣੀਆਂ ਮਹੱਤਵਕਾਂਖਿਆ ਹੁੰਦੀਆਂ ਵੀ ਮੈਂ ਇੰਨੀ ਮਿਹਨਤ ਕੀਤੀ, ਗੁਰਪ੍ਰਤਾਪ ਵਡਾਲੇ ਦੀ ਹੈਗੀ ਆ ਕਿ ਮੈਂ ਸੁਧਾਰ ਲਹਿਰ ਦਾ ਸੰਯੋਜਕ ਰਿਹਾ ਵਾਂ, ਮੈਂ ਵੀ ਸਿਰ ਕੱਢ ਲੀਡਰ ਹਾਂ, ਬੀਬੀ ਜਗੀਰ ਕੌਰ ਦੀ ਆਪਣੀ ਹੈਗੀ ਆ। ਸੋ ਹਜੇ ਇੱਕ ਕੇਂਦਰ ਦੇ ਵਿੱਚ ਇੱਕ ਪਾਵਰ ਸੈਂਟਰਲਾਈਜ਼ ਨਹੀਂ ਹੈਗੀ। ਜਿਸ ਦਿਨ, ਮੈਂ ਤੁਹਾਨੂੰ ਫੇਰ ਰਿਪੀਟ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਜਾਂਦੀਆਂ, ਜੇ ਕਿਤੇ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਜਿੱਤ ਜਾਂਦਾ ਤੇ ਫਿਰ ਪਾਵਰਾਂ ਸੈਂਟਰਲਾਈਜ਼ ਇੱਕ ਬੰਦੇ ਕੋਲ ਆ ਜਾਣਗੀਆਂ। ਹਜੇ ਤਾਂ ਪਾਵਰਾਂ ਹੀ ਹੈ ਨਹੀਂ ਕਿਸੇ ਕੋਲ, ਸ਼ਕਤੀਆਂ ਹੀ ਹੈ ਨਹੀਂ। ਬਿਨਾਂ ਸ਼ਕਤੀ ਵਾਲੇ ਜਿਹੜੇ ਹੁੰਦੇ ਆ, ਬਿਨਾਂ ਤਾਕਤਾਂ ਵਾਲੇ, ਉਹ ਆਪਸ 'ਚ ਹਜੇ ਇਕਜੁੱਟ ਹੋ ਕੇ ਨਹੀਂ ਰਹਿ ਸਕਦੇ। ਪਹਿਲਾਂ ਤਾਕਤ ਆਏਗੀ, ਇੱਕ ਘਰ ਚੋਂ ਤਾਕਤ ਚੱਲੂਗੀ, ਫਿਰ ਜਾ ਕੇ ਹੋਣਾ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਾਂ ਤਾਕਤ ਇੱਕ ਘਰ ਚੋਂ ਹੀ ਚੱਲਦੀ ਆ, ਉੱਥੋਂ ਹੀ ਹੁਕਮ ਜਾਰੀ ਹੋਣੇ ਆ, ਉੱਥੋਂ ਹੀ ਚੱਲਣੇ ਆ ਸਾਰੇ।
ਡਾਕਟਰ ਸਾਹਿਬ, ਕੱਲ ਜਦੋਂ ਹਰਜਿੰਦਰ ਸਿੰਘ ਧਾਮੀ ਜਿੱਤੇ, ਉਸ ਤੋਂ ਬਾਅਦ ਭਾਸ਼ਣ ਦੌਰਾਨ ਇੱਕ ਗੱਲ ਆਖੀ ਗਈ ਜਾਂ ਕਹਿ ਦਈਏ ਕਿ ਦੁਬਾਰਾ ਹੁੰਗਾਰਾ ਭਰਿਆ ਗਿਆ ਕਿ ਹੁਣ ਵਾਪਸ ਆ ਜਾਓ, ਇਕੱਠੇ ਹੋ ਜਾਈਏ ਸਾਰੇ ਜਣੇ। ਤੁਹਾਨੂੰ ਲੱਗਦਾ ਕਿ ਹੁਣ ਘਰ ਵਾਪਸੀਆਂ ਦਾ ਮਾਹੌਲ ਬਣ ਸਕਦਾ?
ਨਹੀਂ, ਹਜੇ ਨਹੀਂ ਬਣ ਸਕਦਾ, ਕਿਉਂਕਿ ਧਾਮੀ ਹੀ ਚਾਰ ਵਾਰ ਅੱਗੇ ਰਹਿ ਚੁੱਕੇ, ਉਹਨਾਂ ਦੀ ਹੀ ਰਹਿਨੁਮਾਈ ਜਿਹੜੀ ਹੈ ਉਹਦੇ ਵਿੱਚ ਇਹ ਸਾਰਾ ਧੜਾ ਅਲੱਗ ਹੋਇਆ। ਨਾਲੇ ਜੁੜੀ ਦੂਜੀ ਜਿਹੜੀ ਗੱਲ ਹੈ, ਇਹ ਜਿਹੜਾ ਧੜਾ ਅਲੱਗ ਹੋਇਆ, ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਲੱਗ ਹੋਇਆ ਕਿ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮ ਹੈ ਕਿ ਅਸੀਂ ਭਰਤੀ ਪ੍ਰਕਿਰਿਆ ਕਰਨੀ ਹੈ ਤੇ ਸੰਵਿਧਾਨਿਕ ਤੌਰ ਤਰੀਕੇ ਨਾਲ ਅਸੀਂ ਅਕਾਲੀ ਦਲ ਦਾ ਪ੍ਰਧਾਨ ਬਣਾਉਣਾ ਹੈ। ਉਹ ਅੱਜ ਵੀ ਕਹਿੰਦੇ ਆ ਵੀ ਅਸੀਂ ਅਕਾਲ ਤਖਤ ਸਾਹਿਬ ਦੀ ਪਾਲਣਾ ਕਰਦੇ ਪਏ ਹੁਕਮਾਂ ਦੀ, ਤੇ ਜੇ ਅੱਜ ਵਾਪਸ ਚੱਲ ਜਾਂਦੇ ਆ ਤੇ ਲੋਕਾਂ ਦੇ ਵਿੱਚ ਬਹੁਤ ਬੁਰਾ ਅਸਰ ਜਾਵੇਗਾ। ਲੋਕਾਂ ਨੇ ਇੰਨੀ ਭਰਤੀ ਪ੍ਰਕਿਰਿਆ ਦੇ ਵਿੱਚ ਸਾਥ ਦਿੱਤਾ, ਸਭ ਕੁਝ ਕੀਤਾ, ਲੋਕ ਕਹਿਣਗੇ ਫਿਰ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕੀ ਕੀਤੀ? ਤੁਸੀਂ ਬਾਰ-ਬਾਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਸੀਂ ਪਾਲਣਾ ਕਰਨੀ ਆ, ਤੁਸੀਂ ਉਹ ਗੱਲਾਂ ਕਰਦੇ ਸੀ ਆ ਕੇ ਸਟੇਜਾਂ ਤੇ, ਅੱਜ ਕਿੱਥੇ ਖੜੇ ਹੋ? ਸੋ ਇਸ ਕਰਕੇ ਜੋ ਮੈਨੂੰ ਲੱਗਦਾ ਕਿ ਇੰਨੀ ਛੇਤੀ ਹਜੇ ਵਾਪਸੀ ਨਹੀਂ ਹੋਏਗੀ, ਕਿਉਂਕਿ ਇਹ ਥੋੜਾ ਦੂਰ ਜਾ ਚੁੱਕੇ ਹੋਏ ਆ, ਉੱਥੋਂ ਵਾਪਸ ਆਉਣਾ ਔਖਾ ਹੈਗਾ, ਕਿਉਂਕਿ ਇਹ ਸਾਰੇ ਲੋਕ ਜਿਹੜੇ ਆ ਨਾ ਭਰਤੀ ਕਮੇਟੀ ਦੇ ਪੰਜ ਮੈਂਬਰੀ ਵਿੱਚ ਮੈਂਬਰ ਵੀ ਹੈਗੇ ਨੇ, ਗੁਰਪ੍ਰਤਾਪ ਵਡਾਲਾ ਨੇ, ਮਨਪ੍ਰੀਤ ਇਯਾਲੀ ਹੈ, ਇਕਬਾਲ ਝੁੰਦਾ, ਇਹ ਹਜੇ ਮੈਂਬਰ ਵੀ ਹੈਗੇ ਹੋਏ ਭਰਤੀ ਕਮੇਟੀ ਦੇ ਰਹੇ ਨੇ। ਇੰਨੀ ਛੇਤੀ ਇਹ ਉਹ ਉਸ ਪਾਸੇ ਜਿਹੜਾ ਵਾਪਸੀ ਨਹੀਂ ਕਰ ਸਕਦੇ।
ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ ਹੈ ਹੁਣ। ਤੁਸੀਂ ਇਤਿਹਾਸ ਨੂੰ ਬਿਹਤਰ ਜਾਣਦੇ ਹੋ, 2011 ਤੋਂ ਬਾਅਦ ਜੋ ਪਰਿਸਥਿਤੀਆਂ ਬਣੀਆਂ ਨੇ ਹੁਣ ਤੱਕ, ਉਹ ਤੁਸੀਂ ਬਿਹਤਰ ਜਾਣਦੇ ਹੋ। ਸਵਾਲ ਇਹੀ ਵਾਰ-ਵਾਰ ਖੜ ਰਿਹਾ ਹੈ ਕਿ ਜਿਹੜੀ ਅਸੈਂਬਲੀ ਦੀ ਚੋਣ ਹੋਣੀ ਹੈ, ਐਸਜੀਪੀਸੀ ਦੀ ਮੇਨ ਚੋਣ ਹੋਣੀ ਹੈ, ਉਹ ਕਿਉਂ ਨਹੀਂ ਹੋ ਪਾ ਰਹੀ? ਉਹਨੂੰ ਰੋਕ ਕੌਣ ਰਿਹਾ ਹੈ? ਰੁਕਾਵਟ ਕੌਣ ਬਣਦਾ ਪਿਆ?
ਦੇਖੋ, ਇਦਾਂ ਹੈ ਕਿ ਜੋ ਕਨਸੋਆਂ ਆਏ, ਜੋ ਗੱਲਾਂ ਸੁਣਨ ਨੂੰ ਮਿਲਦੀਆਂ, ਜੋ ਸਾਡਾ ਐਨਾਲਿਸਿਸ ਕਹਿੰਦਾ ਕਿ ਹਜੇ ਕੇਂਦਰ ਸਰਕਾਰ ਜਿਹੜੀ ਹੈ ਉਹ ਇਹ ਚੋਣਾਂ ਨੂੰ ਕਰਵਾ ਕੇ ਰਾਜੀ ਨਹੀਂ ਹੈਗੀ। ਉਹ ਥੋੜਾ ਕਿਸੇ ਨਾ ਕਿਸੇ ਢਿੱਲ ਮੱਠ ਦੇ ਵਿੱਚ ਰਹਿੰਦੇ ਨੇ ਬਈ ਨਹੀਂ ਕਰਵਾਣੀ ਹਜੇ ਚੋਣ। ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ, ਉਦੋਂ ਵੀ ਥੋੜਾ ਕੇਂਦਰ ਸਰਕਾਰ ਬੈਕਫੁੱਟ ਤੇ ਚਲੀ ਗਈ ਬਈ ਅਸੀਂ ਜੇ ਹੁਣ ਚੋਣਾਂ ਕਰਾਈਏ ਨਾ ਹੋਵੇ ਐਸਜੀਪੀਸੀ ਦੇ ਉੱਪਰ ਅੰਮ੍ਰਿਤਪਾਲ ਸਿੰਘ ਦਾ ਧੜਾ ਜਿਹੜਾ ਉਹ ਕਾਬਜ ਹੋ ਜੇ। ਫਿਰ ਕੁਝ ਸੁਖਾਵੇਂ ਰਿਸ਼ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਵੀ ਹੈ। ਤੁਸੀਂ ਦੇਖਿਆ ਉਹਨਾਂ ਦੇ ਪਰਿਵਾਰ ਦੇ ਵਿਆਹ ਦੇ ਉੱਤੇ ਸਮਾਰੋਹ ਤੇ ਲੋਕ ਸਭਾ ਦੇ ਸਪੀਕਰ ਤੋਂ ਲੈ ਕੇ ਕੇਂਦਰ ਦੇ ਵੱਡੇ ਵੱਡੇ ਮੰਤਰੀ ਆਏ। ਇਸ ਕਰਕੇ ਉਹਨਾਂ ਦੇ ਪਰਿਵਾਰ ਦੇ ਨਾਲ ਹਜੇ ਬੀਜੇਪੀ ਦੀ ਉੱਪਰਲੀ ਸਾਂਝ ਗਾਂਝ ਬਹੁਤ ਗਹਿਰੀ ਹੈਗੀ ਹੈ। ਤੇ ਮੈਨੂੰ ਲੱਗਦਾ ਕਿ ਹਜੇ ਉਹ ਇਸੇ ਕਰਕੇ ਕੇਂਦਰ ਸਰਕਾਰ ਜਿਹੜੀ ਇਹ ਵੀ ਹੋਣੀ ਆ ਵੀ ਜਿੰਨੀ ਦੇਰ ਬਾਦਲ ਧੜਾ ਹੋਰ ਚੱਲਦਾ, ਇਹਨੂੰ ਮਜ਼ਬੂਤ ਕਰਾ ਕੇ ਚਲਾ ਲਓ। ਤੇ ਉਹ ਅੱਜ ਵੀ ਆਕਸੀਜਨ ਜਿਹੜੀ ਹੈ, ਜੋ ਮੈਨੂੰ ਲੱਗਦਾ ਕਿ ਬਾਦਲ ਧੜੇ ਨੂੰ ਉਹ ਦਿੱਲੀ ਤੋਂ ਹੀ ਆਕਸੀਜਨ ਮਿਲ ਰਹੀ ਹੈ, ਕਿਉਂਕਿ ਜਿੱਦਾਂ ਅਸੀਂ ਪਰਿਵਾਰ 'ਚ ਦੇਖਿਆ, ਵਿਆਹ ਸਮਾਰੋਹਾਂ 'ਚ ਦੇਖਿਆ ਵੀ ਉਹ ਤਾਂ ਪਰਿਵਾਰ ਇੱਕੋ ਹੀ ਹੈਗੇ ਨੇ, ਜਿਵੇਂ ਉਹ ਗੱਜ ਵੱਜ ਕੇ ਆਏ ਨੇ ਤੇ ਉਹਦੀਆਂ ਫੋਟੋਆਂ ਨਸ਼ਰ ਹੋਈਆਂ, ਉਹ ਤੋਂ ਸਾਫ਼ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਸੌਫਟ ਕਾਰਨਰ ਜਿਹੜਾ ਉਹ ਬਾਦਲ ਪਰਿਵਾਰ ਦੇ ਪ੍ਰਤੀ ਹੈਗਾ। ਤੇ ਇਸ ਕਰਕੇ ਜਦੋਂ ਕਿਤੇ ਲੱਗਦਾ ਕਿ ਅਜੇ ਮਾਹੌਲ ਬਾਦਲ ਦੇ ਪ੍ਰਤੀ ਪੋਜ਼ਿਟਿਵ ਵੀ ਨਹੀਂ ਹੈਗਾ, ਬਾਦਲ ਪਰਿਵਾਰ ਦੇ ਪ੍ਰਤੀ ਐਸਜੀਪੀਸੀ ਕੀ ਚੋਣਾਂ ਜਿੱਤ ਸਕਣ, ਬਈ ਕਿਤੇ ਧੜਾ ਬਾਦਲ ਪਰਿਵਾਰ ਦਾ ਜੇ ਧੜਾ ਦੁਬਾਰਾ ਕਾਮਯਾਬ ਹੋ ਜਾਂਦਾ, ਹੋਰ ਜਿਵੇਂ ਹੁਣ ਹੌਲੀ ਹੌਲੀ ਯੂ ਟਰਨ ਲੈ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ, ਤੁਸੀਂ ਦੇਖਿਆ ਚੋਣਾਂ ਵਿੱਚ ਵੀ ਤਰਨ ਤਾਰਨ ਦੇ ਵਿੱਚ ਪੂਰੀ ਤਾਕਤ ਲਾਈ ਜਾ ਰਹੀ ਹੈ। ਜਿਵੇਂ ਉਹ ਧੜਾ ਹੌਲੀ ਹੌਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਕੰਮ ਕੀਤਾ ਵਾ, ਬਾਕੀਆਂ 'ਚ ਕੰਮ ਕੀਤਾ ਵਾ, ਹੜ੍ਹਾਂ 'ਚ ਕੰਮ ਕੀਤਾ, ਥੋੜਾ ਮਜ਼ਬੂਤੀ ਨਾਲ ਅੱਗੇ ਵਧਦਾ ਪਿਆ। ਹੋ ਸਕਦਾ ਜਦੋਂ ਇਹ ਮਾਹੌਲ ਆਵੇ ਤੇ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਜਿਹੜਾ ਵਾ ਵੀ ਦੁਬਾਰਾ ਐਸਜੀਪੀਸੀ ਦਾ ਇਹਨਾਂ ਦਾ ਹੀ ਧੜਾ ਕਾਬਜ਼ ਹੋ ਜਾਏ, ਉਦੋਂ ਚੋਣਾਂ ਦਾ ਐਲਾਨ ਹੋ ਜਾਏ। ਲੇਕਿਨ ਅੱਜ ਦੇ ਮਾਹੌਲ ਦੇ ਵਿੱਚ ਹਜੇ ਜੋ ਕਹਿਣਾ ਮੁਸ਼ਕਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਜਨਰਲ ਚੋਣਾਂ ਦੇ ਵਿੱਚ ਜਿਹੜਾ ਉਹ ਜਿੱਤ ਹਾਸਲ ਕਰ ਸਕਦਾ।
ਬਿਲਕੁਲ, ਇਹ ਸਿਚੁਏਸ਼ਨ ਹੁਣ ਵੇਖਣ ਦੀ ਲੋੜ ਹੈ ਕਿ ਆਖਿਰਕਾਰ ਪੰਥਕ ਸਫਾਂ ਦੇ ਵਿੱਚ ਕੀ ਕੁਝ ਵਾਪਰਦਾ। ਦੱਸਦੇ ਰਵਾਂਗੇ, ਬਣੇ ਰਹੋ OneIndia Punjabi ਤੇ।